Rozana Spokesman TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਸੁਰਖਾਬ ਤੇ ਦਿੱਲੀ ਤੋਂ ਇਸ ਵਕਤ ਦੀ ਖਬਰ ਲੈ ਕੇ ਹਾਜ਼ਰ ਹੋ ਚੁੱਕਿਆ ਕਿ ਦਿੱਲੀ ਦੇ ਮਹਿੰਦਰਾ ਦੇ ਸ਼ੋਰੂਮ ਦੇ ਵਿੱਚ ਖੜੀ ਥਾਰ ਪਲਟੀ ਖਾ ਗਈ ਹੈ। ਦਰਅਸਲ ਪਹਿਲੀ ਮੰਜ਼ਿਲ ਤੇ ਖੜੀ ਥਾਰ ਜਦੋਂ ਇੱਕ ਮਹਿਲਾ ਵੱਲੋਂ ਖਰੀਦੀ ਗਈ ਤਾਂ ਮਹਿਲਾ ਨੂੰ ਇੰਨੀ ਖੁਸ਼ੀ ਚੜੀ ਕਿ ਮਹਿਲਾ ਨੇ ਗਲਤੀ ਨਾਲ ਰੇਸ ਜ਼ਿਆਦਾ ਨੱਪ ਦਿੱਤੀ ਤੇ ਥਾਰ ਜਿਹੜੀ ਆ ਉਹ ਪਹਿਲੀ ਮੰਜ਼ਿਲ ਤੋਂ ਹੀ ਛਲਾਂਗ ਮਾਰ ਦਿੰਦੀ ਆ। ਹਾਲਾਂਕਿ ਤਕਰੀਬਨ 15 ਫੁੱਟ ਦੀ ਉਚਾਈ ਦੱਸੀ ਜਾ ਰਹੀ ਹੈ ਕਿ 15 ਫੁੱਟ ਦੀ ਉਚਾਈ ਤੋਂ ਉੱਤੋਂ ਇਹ ਥਾਰ ਜਿਹੜੀ ਕੀ ਆ ਥੱਲੇ ਜਿਹੜਾ ਕਿ ਸੜਕ ਦੇ ਉੱਪਰ ਆ ਕੇ ਡਿੱਗਦੀ ਆ ਤੇ ਅਗਲੇ ਨਾਲ ਕਿਸੇ ਸ਼ੋਰੂਮ ਦੇ ਵਿੱਚ ਟਕਰਾ ਜਾਂਦੀ ਆ ਤੇ ਥਾਰ ਪਲਟੀ ਖਾ ਜਾਂਦੀ ਆ। ਤਸਵੀਰਾਂ ਤੁਸੀਂ ਦੇਖ ਕੇ ਅੰਦਾਜ਼ਾ ਲਾ ਸਕਦੇ ਹੋ ਕਿ ਕਿੰਨਾ ਕੁ ਜਿਹੜਾ ਨੁਕਸਾਨ ਇਸ ਵਕਤ ਹੋਇਆ ਹੋਵੇਗਾ। ਜਿਵੇਂ ਥਾਰ ਹੇਠਾਂ ਡਿੱਗਦੀ ਆ ਤਾਂ ਥਾਰ ਦੇ ਹੇਠਾਂ ਡਿੱਗਣ ਦੇ ਨਾਲ ਸਾਰੇ ਜਿਹੜੇ ਏਅਰ ਬੈਗ ਨੇ ਉਹ ਖੁੱਲ ਜਾਂਦੇ ਨੇ। ਹਾਲਾਂਕਿ ਦੱਸ ਦਈਏ ਕਿ ਪੂਰਬੀ ਦਿੱਲੀ ਦੇ ਨਿਰਮਾਣ ਵਿਹਾਰ ਦੀ ਇਹ ਘਟਨਾ ਆ, ਜਿੱਥੇ ਇੱਕ ਸ਼ੋਰੂਮ ਦੇ ਵਿੱਚ, ਮਹਿੰਦਰਾ ਸ਼ੋਰੂਮ ਦੇ ਵਿੱਚ ਖੜੀ ਥਾਰ ਖਰੀਦਣ ਦੇ ਲਈ ਮਹਿਲਾ ਪਹੁੰਚਦੀ ਹੈ। ਮਹਿਲਾ ਇਹ ਥਾਰ ਖਰੀਦ ਲੈਂਦੀ ਹੈ ਤੇ ਜਿਵੇਂ ਹੀ ਇਸ ਥਾਰ ਨੂੰ ਸ਼ੋਰੂਮ ਤੋਂ ਬਾਹਰ ਕੱਢਣ ਦੀ ਕੋਸ਼ਿਸ਼ ਕਰਦੀ ਹੈ ਤਾਂ ਖੁਸ਼ੀ ਦੇ ਨਾਲ ਉਤਸ਼ਾਹਿਤ ਇੰਨੀ ਹੁੰਦੀ ਹੈ ਕਿ ਜ਼ਿਆਦਾ ਰੇਸ ਦੇ ਬੈਠਦੀ ਆ ਤੇ ਜ਼ਿਆਦਾ ਰੇਸ ਦੇਣ ਕਰਕੇ ਥਾਰ ਜਿਹੜੀ ਕਿ ਸ਼ੋਰੂਮ ਤੋਂ ਉੱਤੋਂ ਥੱਲੇ ਡਿੱਗ ਪੈਂਦੀ ਹੈ। ਹਾਲਾਂਕਿ ਪਹਿਲੀ ਮੰਜ਼ਿਲ ਦੇ ਉੱਪਰ ਇਹ ਥਾਰ ਖੜੀ ਸੀ ਸ਼ੋਰੂਮ ਦੇ ਤੇ ਤਕਰੀਬਨ 15 ਫੁੱਟ ਉਚਾਈ ਸੀ ਉਹ ਸ਼ੋਰੂਮ ਦੀ, ਤਾਂ ਉਹ ਪਹਿਲੀ ਮੰਜ਼ਿਲ ਦੀ, ਤਾਂ ਉਸ ਪਹਿਲੀ ਮੰਜ਼ਿਲ ਤੋਂ ਥਾਰ ਇੰਨੀ ਕੁ ਤੇਜ਼ੀ ਨਾਲ ਹੇਠਾਂ ਡਿੱਗਦੀ ਆ ਕਿ ਥਾਰ ਜਿਹੜੀ ਗੱਡੀ ਆ, ਬਿਲਕੁਲ ਨਵੀਂ ਗੱਡੀ ਥਾਰ ਹੈ, ਉਹ ਪਲਟੀ ਖਾ ਜਾਂਦੀ ਆ, ਜਿਸ ਤੋਂ ਬਾਅਦ ਸਾਰੇ ਬੈਗ ਜਿਹੜੇ ਨੇ, ਏਅਰ ਬੈਗ ਨੇ, ਉਹ ਖੁੱਲ ਜਾਂਦੇ ਨੇ। ਹਾਲਾਂਕਿ ਇਸ ਹਾਦਸੇ ਦੇ ਵਿੱਚ ਇਹ ਮਹਿਲਾ ਨੂੰ ਜਿਹੜਾ ਕਿ ਆ ਹਰ ਪ੍ਰਕਾਰ ਦਾ ਸੁਰੱਖਿਅਤ ਰਹੀ ਹੈ, ਕਿਸੇ ਪ੍ਰਕਾਰ ਦਾ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਲੇਕਿਨ ਦੱਸਿਆ ਜਾ ਰਿਹਾ ਹੈ ਕਿ ਇਸ ਥਾਰ ਦੀ ਕੀਮਤ 27 ਲੱਖ ਰੁਪਇਆ ਦੱਸੀ ਜਾ ਰਹੀ ਹੈ, ਜੋ ਬਿਲਕੁਲ ਨਵੀਂ ਸ਼ੋਰੂਮ ਦੇ ਵਿੱਚੋਂ ਖਰੀਦੀ ਜਾ ਰਹੀ ਸੀ। ਤਾਂ ਖਰੀਦਣ ਦੇ ਸਾਰ ਹੀ ਜੋ ਜਾਣਕਾਰੀ ਪ੍ਰਾਪਤ ਹੋ ਰਹੀ ਹੈ ਕਿ ਖਰੀਦਣ ਦੇ ਸਾਰ ਜਦੋਂ ਮਹਿਲਾ ਵੱਲੋਂ ਥਾਰ ਨੂੰ ਜਿਹੜਾ ਕਿ ਇਸ ਦਾ ਸ਼ੁਭ ਮਹੂਰਤ ਕਰਨ ਦੇ ਲਈ ਆਪਣਾ ਕੋਈ ਰੀਤੀ ਰਿਵਾਜ ਜਿਹੜਾ ਅਪਣਾਇਆ ਗਿਆ ਸੀ ਤਾਂ ਉਸ ਮੌਕੇ ਰੇਸ ਦੇਣੀ ਸੀ, ਤਾਂ ਰੇਸ ਜ਼ਿਆਦਾ ਦਿੱਤੀ ਜਾਂਦੀ ਹੈ ਤੇ ਸ਼ੋਰੂਮ ਦਾ ਸ਼ੀਸ਼ਾ ਤੋੜ ਕੇ 15 ਫੁੱਟ ਦੀ ਉਚਾਈ ਦੇ ਉੱਤੋਂ ਇਹ ਗੱਡੀ ਹੇਠਾਂ ਡਿੱਗ ਪੈਂਦੀ ਹੈ ਤੇ ਹੇਠਾਂ ਡਿੱਗਦੇ ਸਾਰ ਹੀ ਇਹ ਗੱਡੀ ਪਲਟ ਜਾਂਦੀ ਹੈ। ਤਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਕਿੰਨਾ ਵੱਡਾ ਇਹ ਹਾਦਸਾ ਹੋਵੇਗਾ, ਕਿਸ ਰਫ਼ਤਾਰ ਦੇ ਨਾਲ ਇਹ ਥਾਰ ਜਿਹੜੀ ਕਿ ਗੱਡੀ ਹੇਠਾਂ ਡਿੱਗਦੀ ਹੈ। ਤਾਂ ਹੇਠਾਂ ਡਿੱਗਦੇ ਸਾਰ ਹੀ ਇਸ ਥਾਰ ਦੇ ਸਾਰੇ ਬੈਗ ਨੇ ਜਿਹੜੇ ਏਅਰ ਬੈਗ ਨੇ ਉਹ ਖੁੱਲ ਜਾਂਦੇ ਨੇ ਤੇ ਜਿਸ ਕਰਕੇ ਇਸ ਮਹਿਲਾ ਦਾ ਹਾਲਾਂਕਿ ਵਾਲ-ਵਾਲ ਬਚਾਅ ਹੋ ਜਾਂਦਾ ਆ, ਪਰ ਇਸ ਥਾਰ ਨੂੰ ਪੂਰੀ ਤਰ੍ਹਾਂ ਇਹ ਥਾਰ ਨੁਕਸਾਨੀ ਜਾ ਚੁੱਕੀ ਹੈ। ਤਾਂ ਤਸਵੀਰਾਂ ਜਿਹੜੀਆਂ ਨੇ ਬੜੀਆਂ ਹੀ ਖੌਫਨਾਕ ਨੇ ਕਿ ਪਹਿਲੀ ਮੰਜ਼ਿਲ ਤੋਂ ਥਾਰ ਡਿੱਗਦੀ ਆ ਤੇ ਉਸ ਦੇ ਨਾਲ ਇਹ ਥਾਰ ਪੂਰੀ ਤਰ੍ਹਾਂ ਨੁਕਸਾਨੀ ਜਾਂਦੀ ਹੈ ਤੇ ਇਸ ਥਾਰ ਦਾ ਪੂਰੀ ਤਰ੍ਹਾਂ ਜਿਹੜਾ ਨੁਕਸਾਨ ਹੋ ਜਾਂਦਾ ਹੈ। ਦੱਸ ਦਈਏ ਕਿ ਹਜੇ ਨਵੀਂ ਗੱਡੀ ਸੀ, ਬਿਲਕੁਲ ਨਵੀਂ ਗੱਡੀ ਜਿਹੜੀ ਕਿ ਖਰੀਦੀ ਗਈ ਸੀ ਇਸ ਮਹਿਲਾ ਵੱਲੋਂ, ਜੋ ਜ਼ਿਆਦਾ ਰੇਸ ਦੇਣ ਕਰਕੇ 15 ਫੁੱਟ ਦੀ ਮੰਜ਼ਿਲ ਤੇ ਬਣੀ, ਪਹਿਲੀ ਮੰਜ਼ਿਲ ਤੇ ਬਣੇ ਸ਼ੋਰੂਮ ਦੇ ਵਿੱਚੋਂ ਥਾਰ ਦੀ ਗੱਡੀ ਜਿਹੜੀ ਆ ਉਹ ਬਾਹਰ ਆ ਕੇ ਡਿੱਗਦੀ ਆ।